ਦੇ ਕਾਰਨ ਜਿੱਥੇ ਮੰਡੀਆਂ ਦੇ ਵਿੱਚ ਕਣਕ ਦੀ ਫਸਲ ਭਿੱਜਣ ਦੀਆਂ ਖਬਰਾਂ ਜੁੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਉੱਥੇ ਹੀ ਇੱਕ ਤੂਫਾਨ ਨੇ ਅੰਬ ਅਤੇ ਲੀਚੀ ਦੇ ਫਲ ਦਾ ਵੀ ਕਾਫੀ ਨੁਕਸਾਨ ਕੀਤਾ ਹੈ। ਕਿਹਾ ਜਾ ਰਿਹਾ ਹੈ ਕਿ ਇਸ ਵਾਰ ਅੰਬ ਤੇ ਲੀਚੀ ਪਿਛਲੇ ਸਾਲ ਦੇ ਨਾਲੋਂ ਕਾਫੀ ਵੱਧ ਮਾਤਰਾ ਦੇ ਵਿੱਚ ਬਾਜ਼ਾਰ 'ਚ ਦੇਖਣ ਨੂੰ ਮਿਲਣਗੇ। ਇਸੇ ਦੇ ਕਾਰਨ ਇਸ ਵਾਰ ਇਹਨਾਂ ਫਲਾਂ ਦਾ ਰੇਟ ਵੀ ਘੱਟ ਹੋਵੇਗਾ। ਪਰ ਲੀਚੀ ਅਤੇ ਅੰਬ ਉਤਪਾਦਕ ਦਿਲਬਾਗ ਸਿੰਘ ਚੀਮਾ ਦੱਸਦੇ ਹਨ ਕਿ ਕਰੀਬ ਦਸ ਫੀਸਦੀ ਫਲ ਬੀਤੇ ਦਿਨ ਆਏ ਤੂਫਾਨ ਦੇ ਕਰਕੇ ਡਿੱਗ ਗਿਆ, ਜਦਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਹਨੇਰੀ ਜਿਹੜੀ ਹੈ ਉਹ ਝੱਖੜ ਆਉਂਦੇ ਆ ਤਾਂ ਫਿਰ ਫਲ ਦਾ ਹੋਰ ਵੀ ਨੁਕਸਾਨ ਹੋਵੇਗਾ। ਇਸੇ ਦੇ ਲਈ ਰੇਟ ਘਟਣ ਦੇ ਆਸਾਰ ਨਜ਼ਰ ਨਹੀਂ ਆ ਰਹੇ।
ਮਿਠਾਸ ਨਾਲ ਭਰੀ ਹੋਈ ਲੀਚੀ ਮਾਰਕੀਟ ਵਿੱਚ ਆਉਣ ਵਾਲੀ ਹੈ, ਫਲ ਲੱਗਣਾ ਸ਼ੁਰੂ ਹੋ ਗਿਆ ਬੂਟਿਆਂ ਨੂੰ। ਸਾਡੇ ਨਾਲ ਲੀਚੀ ਦੇ ਪੁਰਾਣੇ ਉਤਪਾਦਕ ਚੀਮਾ ਸਾਹਿਬ ਖੜੇ ਨੇ। ਚੀਮਾ ਸਾਹਿਬ, ਪਹਿਲੇ ਆਪਣਾ ਪੂਰਾ ਨਾਮ ਦੱਸਿਓ ਔਰ ਕਦੋਂ ਤੋਂ ਲੀਚੀ ਦਾ ਉਤਪਾਦਨ ਕਰ ਰਹੇ ਹੋ?
ਪਹਿਲਾਂ ਤੇ ਤੁਹਾਡੇ ਚੈਨਲ ਦਾ ਮੇਰੇ ਬਾਗ ਚ ਆਉਣ ਤੇ ਬਹੁਤ ਬਹੁਤ ਧੰਨਵਾਦ। ਮੇਰਾ ਨਾਮ ਹੈ ਦਿਲਬਾਗ ਸਿੰਘ ਚੀਮਾ, ਮੈਨੂੰ ਲਾਲੀ ਚੀਮੇ ਕਰਕੇ ਜਾਣਦੇ ਨੇ। ਮੇਰਾ ਇਹ ਪਿੰਡ ਬਰਿਆਰ ਹੈ, ਬਾਗ ਸਾਡਾ ਅੱਡਾ ਰਣਜੀਤ ਬਾਗ ਵਿੱਚ ਹੈ। ਇਹ ਅਠੱਤੀ ਸਾਲ ਪੁਰਾਣਾ ਬਾਗ ਹੈ ਲੀਚੀ ਦਾ ਜੀ। ਇਹਦੇ ਵਿੱਚ ਕਲਕੱਤੀ ਵੀ ਹੈਗੀ ਹੈ, ਦੇਹਰਾਦੂਨ ਵੀ ਹੈਗੀ ਹੈ।
ਜਿੱਦਾਂ ਕਿ ਅੰਬ ਦਾ ਫਲ ਹੈ ਜਿਹੜਾ ਸਾਲ ਛੱਡ ਕੇ ਜ਼ਿਆਦਾ ਹੁੰਦਾ, ਇੱਕ ਸਾਲ ਬਾਅਦ ਜ਼ਿਆਦਾ ਹੁੰਦਾ, ਲੀਚੀ ਨਾਲ ਵੀ ਇਦਾਂ ਹੀ ਹੈ?
ਲੀਚੀ ਨਾਲ ਲੀਚੀ ਨਾਲ ਵੀ ਇਸ ਤਰ੍ਹਾਂ ਹੀ ਹੈ। ਜਿਹੜੀ ਦੇਹਰਾਦੂਨ ਹੈ ਉਹ ਹਰ ਸਾਲ ਹੀ ਤਕਰੀਬਨ ਆ ਜਾਂਦੀ ਹੈ। ਕਲਕੱਤੀ ਜਿਹੜੀ ਹੈ ਵੈਰਾਈਟੀ ਹੈ, ਜਿਹੜਾ ਮੇਰਾ ਆਪਣਾ ਤਜਰਬਾ, ਉਹ ਕਈ ਵਾਰੀ ਜਿਹੜੀ ਉਹ ਛੱਡ ਜਾਂਦੀ ਹੈ, ਪਰ ਐਤਕੀ ਜਿਹੜੀ ਹੈ ਕਲਕੱਤੀ ਨੇ ਵੀ ਥੋੜਾ ਬਹੁਤਾ ਫਰੂਟ ਦਿੱਤਾ ਸਾਨੂੰ।
ਕਾਫੀ ਫਲ ਆਏਗਾ ਇਸ ਵਾਰ ਮਾਰਕੀਟ ਤੇ ਲੱਗਦਾ ਕਿ ਰੇਟ ਵੀ ਡਾਊਨ ਆਏਗਾ ਜੇ ਜ਼ਿਆਦਾ ਫਲ ਆਏਗਾ ਤੇ ਰੇਟ
ਮਾਰਕੀਟ 'ਚ ਫਲ ਆਏਗਾ ਰੇਟ ਡਾਊਨ ਨਹੀਂ ਹੋਣਾ, ਕਿਉਂਕਿ ਹਰ ਹਰ ਚੀਜ਼ ਦਾ ਤੇ ਭਾਅ ਵੱਧ ਗਿਆ ਤੇ ਸਾਡੇ ਫਰੂਟ ਦਾ ਭਾਅ ਕਿਉਂ ਨਾ ਵਧੇਗਾ?
ਪੈਟਰੋਲ, ਟਰਾਂਸਪੋਰਟੇਸ਼ਨ ਸਭ ਕੁਝ ਵੱਧ ਗਿਆ।
ਤਾਂ ਸਾਰਾ ਕੁਝ ਸਾਡਾ ਰੇਟ ਵੀ ਵਧੇਗਾ, ਵਧਣਾ ਵੀ ਚਾਹੀਦਾ, ਫਿਰ ਸਾਨੂੰ ਫਾਇਦਾ ਫਾਰਮਰ ਨੂੰ। ਅਸੀਂ ਥੱਲੇ ਸੁੱਟ ਕੇ ਫਿਰ ਕਿੱਦਾਂ ਗੁਜ਼ਾਰਾ ਕਰਾਂਗੇ? ਸਾਲ ਪਿੱਛੋਂ ਫਲ ਆਉਣਾ, ਉਹਦੇ ਮੁਤਾਬਕ ਜੋ ਸਾਨੂੰ ਵਧੇਗਾ ਤਾਂ ਸਾਡੀ ਰੋਟੀ ਪਾਣੀ ਚੱਲਣਾ, ਖਰਚੇ ਹੋਣੇ ਨੇ।
ਅਠੱਤੀ ਸਾਲ ਤੋਂ ਉਤਪਾਦਨ ਕਰ ਰਹੇ ਹੋ ਲੀਚੀ ਦਾ, ਕਿੰਨੀ ਕੁ ਦੇਖਭਾਲ ਕਰਨੀ ਪੈਂਦੀ ਹੈ ਔਰ ਬਾਕੀ ਜੇ ਆਉਣ ਇਸ ਲਾਈਨ 'ਚ ਤੇ ਕਿੰਨਾ ਕੁ ਧਿਆਨ ਰੱਖਣਾ ਪੈਂਦਾ ਬੂਟੇ ਦਾ?
ਹਾਂ, ਵੇਖੋ, ਅੱਠ ਸਾਲ, ਅੱਠ ਨੌ ਸਾਲ, ਸੱਤ ਅੱਠ ਸਾਲ ਤੇ ਬਿਲਕੁਲ ਇਹ ਤੋਂ ਕੱਖ ਨਹੀਂ ਲੱਭਣਾ ਜੀ, ਬਲਕਿ ਬੂਟਿਆਂ ਨੂੰ ਪਾਲਣਾ, ਫਿਰ ਵਿੱਚ ਦੂਜੀ ਫਸਲ ਪਾਲ ਸਕਦੇ, ਉਸ ਤੋਂ ਬਾਅਦ ਹੌਲੀ ਹੌਲੀ ਵੱਧਦਾ। ਹੁਣ ਜਿਹੜਾ ਸਾਡਾ ਬਾਗ ਹੈ ਸੋਹਣੀ ਰੋਟੀ ਦੇ ਰਿਹਾ, ਸੋਹਣੇ ਪੈਸੇ ਦੇ ਰਿਹਾ, ਤੇ ਬਸ ਡਿਪੈਂਡ ਕਰਦਾ ਕੁਦਰਤ ਤੇ। ਕੁਦਰਤ ਸਾਡਾ ਪਾਣੀ ਜਿਹੜਾ ਇਹਨੂੰ ਜਦੋਂ ਫਰੂਟ ਆਉਂਦਾ ਉਦੋਂ ਇਹਨੂੰ ਪਾਣੀ ਦੋ ਮਹੀਨੇ ਬਹੁਤ ਲੋੜ ਹੈ, ਅੱਗੇ ਪਿੱਛੇ ਇੰਨੀ ਲੋੜ ਨਹੀਂ ਗੀ ਮੇਰੇ ਹਿਸਾਬ ਨਾਲ।
ਪਾਣੀ ਤੇ ਸਪਰੇਅ ਵਗੈਰਾ ਕੁਝ?
ਤੇ ਖਾਦ ਜਿਹੜੀ ਹੈ ਉਹ ਵੀ ਪਾਉਣੀ ਪੈਂਦੀ ਹੈ, ਦੇਸੀ ਰੂੜੀ ਵੀ ਪਾਈ ਦੀ ਹੈ, ਬਲਕਿ ਪੂਰਾ ਉਹਦਾ ਖਿਆਲ ਕਰੀਦਾ ਪੂਰਾ ਇਹਨੂੰ। ਜੇ ਆਪਾਂ ਕੁਝ ਦਿਆਂਗੇ ਤੇ ਫੇਰ ਹੀ ਇਹ ਸਿਹਤ ਠੀਕ ਰੱਖਾਂਗੇ, ਫੇਰ ਹੀ ਹੈ ਨਾ। ਇਹਦਾ ਸਾਰੇ ਮਹਿਕਮੇ ਨਾਲ ਡਿਸਕਸ ਕਰੀਦਾ ਵੀ ਕਿਹੜੀ ਬਿਮਾਰੀ ਹੈ, ਕਿਹੜੀ ਸਪਰੇਅ ਕਰਨੀ, ਸਾਰੀ ਉਹਨਾਂ ਦੀ ਮਰਜ਼ੀ ਨਾਲ ਸਪਰੇਅ ਕਰੀ ਤੇ ਫੇਰ ਹੀ ਕੁਝ ਸਾਨੂੰ ਲੱਭੇਗਾ। ਜੇ ਅਸੀਂ ਇਦਾਂ ਹੀ ਸੁੱਟ ਦਈਏ ਤੇ ਕੋਈ ਨਹੀਂ। ਇਹਦੇ ਵੱਲ ਵੀ ਧਿਆਨ ਦੇਣਾ ਪੈਂਦਾ ਵੀ ਆਪਣੇ ਜਿਸ ਤਰ੍ਹਾਂ ਆਪਾਂ ਆਪਣੇ ਆਪਣੀ ਸਿਹਤ ਦਾ ਖਿਆਲ ਰੱਖਦੇ ਹਾਂ, ਸਾਨੂੰ ਆਪਣੇ ਬੂਟਿਆਂ ਦਾ ਖਿਆਲ ਵੀ ਰੱਖਣਾ ਪੈਂਦਾ।
ਜਿੱਦਾਂ ਬੂਟਿਆਂ ਤੇ ਹੋਰ ਵੀ ਕਹਿੰਦੇ ਕਿ ਲੀਚੀ ਦੇ ਫਲ ਤੇ ਹੋਰ ਵੀ ਸਪਰੇਅ ਕੀਤੇ ਜਾਂਦੇ ਜਿਹਦੇ ਨਾਲ ਲਾਲ ਹੋ ਜਾਂਦੀ ਹੈ ਜਾਂ ਮਿਠਾਸ ਵੱਧ ਜਾਂਦੀ ਹੈ,
ਉਹ ਸਾਡੇ ਇੱਧਰ ਅਜੇ ਪ੍ਰੈਕਟਿਸ ਹੈ ਨਹੀਂ ਤੇ ਨਾ ਅਸੀਂ ਕਿਸੇ ਨੂੰ ਕਰਨ ਦਿੰਦੇ ਹਾਂ, ਕਿਉਂਕਿ ਜਿਹੜਾ ਸਪਰੇਅ ਕਰਾਂਗੇ ਬੂਟਾ ਫਿਰ ਅਗਲੇ ਸਾਲ ਅਗਲੇ ਸਾਲ ਸਾਡੇ ਲਈ ਮੁਸ਼ਕਲ ਬਣੇਗੀ, ਬੂਟੇ ਦੀ ਸਕਿਨ ਖਰਾਬ ਹੋਏਗੀ, ਬੂਟੇ ਪੱਤੇ ਖਰਾਬ ਹੋਣਗੇ। ਜਿਹੜੀ ਚੀਜ਼ ਸਾਨੂੰ ਸਰਕਾਰ ਨੇ ਯੂਨੀਵਰਸਿਟੀ ਜਾਂ ਹਾਰਟੀਕਲਚਰ ਵਾਲੇ ਮਹਿਕਮੇ ਦੱਸਦੇ ਨਹੀਂ ਕਿਉਂ ਸਪਰੇਅ ਕਰਾਂਗੇ।
ਅਸੀਂ ਵੀ ਇਨਸਾਨ, ਅਸੀਂ ਕਿਉਂ ਦੂਜਿਆਂ ਜਿਹਨਾਂ ਖਾਣੀ ਉਹਨਾਂ ਦੀ ਸਿਹਤ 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 ਨਾਲ ਖਿਲਵਾੜ ਕਰੀਏ। ਮੇਰੀ ਸਾਰਿਆਂ ਨੂੰ ਬੇਨਤੀ ਇਹੋ ਹੀ ਹੈ ਵੀ ਜਿਹੜੀਆਂ ਸਪਰੇਆਂ ਕਰਨੀਆਂ ਜੋ ਮਨਜ਼ੂਰ ਸ਼ੁਦਾ ਨੇ ਉਹ ਕਰਨੀ ਜੇ, ਦੂਜੀ ਸਪਰੇਅ ਨਹੀਂ ਕਰਨੀ ਚਾਹੀਦੀ, ਕਿ ਖਾਣ ਵਾਲੇ ਸਾਡੇ ਵਰਗੇ ਜੀ ਨੇ।
ਸਰਕਾਰ ਵੱਲੋਂ ਕੀ ਕੀ ਸਹਿਯੋਗ ਦਿੱਤਾ ਜਾਂਦਾ, ਕੀ ਕੀ ਯੋਗਦਾਨ ਦਿੱਤਾ ਜਾਂਦਾ?
ਸਰਕਾਰ ਵੱਲੋਂ ਨਵੇਂ ਬਾਗ ਲਾਉਣ ਲਈ ਵੀ ਉਤਸ਼ਾਹਿਤ ਕੀਤਾ ਜਾ ਰਿਹਾ। ਫਿਰ ਜਿਹੜੇ ਹੁਣ ਸਾਡੇ ਆੜੇ ਨੇ ਫਰੂਟ ਵਾਲੇ ਡੱਬੇ ਨੇ, ਇਹਨਾਂ ਤੇ ਸਰਕਾਰ ਨੇ ਪਿਛਲੇ ਸਾਲ ਸਬਸਿਡੀ ਸਬਸਿਡੀ ਦਿੱਤੀ ਹੈ ਤੇ ਐਤਕੀ ਮੇਰੇ ਖਿਆਲ ਕੰਟੀਨਿਊ ਰਹੇਗੀ।
ਡੱਬੇ ਮਤਲਬ ਐਕਸਪੋਰਟ ਵਗੈਰਾ ਕਰਨ ਲਈ ਜਾਂ ਬਾਹਰ ਭੇਜਣ ਲਈ?
ਐਕਸਪੋਰਟ ਜੇ ਕਰ ਲਈ, ਐਕਸਪੋਰਟ ਜਿਹੜੀ ਉਹ ਉੱਥੋਂ ਲੀਚੀ ਸਟੇਟ ਪਠਾਨਕੋਟ ਕਰ ਰਹੀ ਹੈ। ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਜੇ ਸਾਡਾ ਵੀ ਸੈਂਪਲ ਪਾਸ ਹੋਏ ਤਾਂ ਅਸੀਂ ਐਕਸਪੋਰਟ ਕਰਨ ਦੀ ਕੋਸ਼ਿਸ਼ ਕਰਾਂਗੇ। ਪਿਛਲੀ ਵਾਰ ਇੰਗਲੈਂਡ ਗਈ ਹੈ ਲੀਚੀ, ਚੰਗੇ ਪੈਸੇ ਲੋਕਾਂ ਕਮਾਏ ਨੇ। ਸਰਕਾਰ ਇਸ ਪਾਸੇ ਤੁਰੀ ਹੈ ਤੇ ਅਸੀਂ ਵੀ ਸਰਕਾਰ ਦਾ ਸਾਥ ਦਿਆਂਗੇ ਵੀ ਸਾਡੇ ਵੀ ਬੂਟੇ ਜਿਹੜੀ ਹੈ ਲੀਚੀ ਸਾਡੀ ਪਾਸ ਹੋ ਜਾਏਗੀ ਤੇ ਭੇਜਾਂਗੇ ਜ਼ਰੂਰ ਜੀ।
ਉਧਰ ਦੇਖਿਆ ਕਾਫੀ ਮਾਤਰਾ ਵਿੱਚ ਬਾਂਸ ਪਏ ਹੈ, ਉਹ ਕਾਹਦੇ ਲਈ ਹੈ?
ਉਹ ਬਾਂਸ ਇਸ ਕਰਕੇ ਕਿ ਹਰ ਚੌਥੇ ਪੰਜਵੇਂ ਬੂਟੇ ਤੇ ਅਸੀਂ ਲਾਈਟ ਲਾਉਂਦੇ ਹਾਂ। ਲਾਈਟ ਇਸ ਕਰਕੇ ਲਾਉਂਦੇ ਹਾਂ ਕਿ ਜਿਹੜਾ ਚਮਗਿੱਦੜ ਜਾਨਵਰ ਹੈ ਉਹ ਲੀਚੀ ਨੂੰ ਬਹੁਤ ਨੁਕਸਾਨ ਪਹੁੰਚਾਉਂਦਾ ਰਾਤ ਨੂੰ ਆ ਕੇ। ਉਹਦੀਆਂ ਉਹਨੂੰ ਨਾ ਲੱਭਣ ਵਾਸਤੇ, ਉਹ ਦਿਨੇ ਲੱਭਦਾ ਨਹੀਂ, ਰਾਤ ਨੂੰ ਨਾ ਲੱਭਣ ਵਾਸਤੇ ਇਸ ਕਰਕੇ ਲਾਈਟ ਲਾਈ ਜਾਂਦੀ ਵੀ ਸਾਡਾ ਨੁਕਸਾਨ ਨਾ ਕਰੇ। ਉਹਦੇ ਲਈ ਅਸੀਂ ਪਟਾਕੇ ਵੀ ਜਾਂ ਸਪੀਕਰ ਵੀ ਹਾਂ ਉਹ ਆਵਾਜ਼ ਕਰਦੇ ਨੇ ਬੰਦੇ ਸਾਡੇ, ਸਾਰੀ ਰਾਤ ਜਾਗਣਾ ਪੈਂਦਾ ਬੰਦਿਆਂ ਨੂੰ। ਇਹ ਕੋਈ ਐਡਾ ਸੌਖਾ ਕੰਮ ਨਹੀਂ, ਫਰੂਟ ਖਾਣਾ ਬਹੁਤ ਔਖਾ ਹੈ।
ਲੀਚੀ ਦੇ ਨਾਲ ਦੇਖਿਆ ਉਧਰ ਅੰਬ ਵੀ ਲੱਗਿਆ ਹੈ, ਅੰਬ ਮਾਰਕੀਟ ਚ ਆ ਗਿਆ ਲੇਕਿਨ ਹਜੇ ਸਾਡੇ ਫਲ ਛੋਟਾ ਛੋਟਾ ਵਾ।
ਸਾਡੇ ਇਹ ਅੰਬ ਸਾਡੇ ਏਰੀਏ ਦਾ ਅੰਬ ਨਹੀਂ ਆਇਆ, ਇਹ ਅੰਬ ਦੂਜੀਆਂ ਸਟੇਟਾਂ ਚੋਂ ਆ ਰਿਹਾ। ਸਾਡਾ ਅੰਬ ਦੁਸਹਿਰੀ ਆਉਣਾ, ਲੰਗੜਾ ਆਉਣਾ, ਜਿਹੜਾ ਜਿਹੜਾ ਕਿਸੇ ਨੇ ਲਾਇਆ ਤਾਂ ਅਜੇ ਨਹੀਂ, ਸਾਡੇ ਸਟੇਟ ਦਾ ਅੰਬ ਨਹੀਂ ਹੈ।
ਖਾਣ ਲਈ ਸਹੀ ਹੈ ਉਹ ਅੰਬ,
ਤੇ ਖਾਣ ਨੂੰ ਤਾਂ ਆਪਾਂ ਖਾ ਸਕਦੇ ਹਾਂ, ਖਾਣ ਤੇ ਫਿਰ ਉਹਨੂੰ ਆਪਾਂ ਸਾਫ਼ ਕਰਕੇ ਉਹਦਾ ਪਾਣੀ ਚ
ਲੇਕਿਨ ਨੁਕਸਾਨ ਤੇ ਹੋਏਗਾ ਹੀ, ਕੈਮੀਕਲ ਲੱਗਿਆ ਹੋਏਗਾ।
ਨਹੀਂ, ਚਲੋ ਉਹਦੇ ਉੱਤੋਂ ਸਾਫ਼ ਸੂਫ ਕਰ ਲਈਏ ਤਾਂ ਫਿਰ ਹੁਣ ਟੇਸਟ ਕਰਨ ਵਾਸਤੇ ਤਾਂ ਕਰਨਾ ਹੀ ਪਏਗਾ, ਪਰ ਸਾਨੂੰ ਥੋੜ੍ਹਾ ਜਿਹਾ ਉਹ ਤੇ ਨੁਕਸਾਨ ਕਰਦਾ ਹੀ ਹੋਏਗਾ ਜੀ, ਕਿਉਂਕਿ ਅਸੀਂ ਤਾਂ ਆਪਣੇ ਫਰੂਟ ਖਾਣਾ ਜੀ।
ਲੇਕਿਨ ਕੈਮੀਕਲ ਕੁਝ ਨਾ ਕੁਝ ਨੁਕਸਾਨ ਤੇ ਕਰਦਾ ਹੀ ਹੈ।
ਅਸੀਂ ਤਾਂ ਜੀ
ਕੀ ਲੱਗਦਾ ਲੀਚੀ ਕਦੋਂ ਤੱਕ ਆ ਜਾਏਗੀ ਮਾਰਕੀਟ?
ਲੀਚੀ ਜੂਨ ਦੇ ਪਹਿਲੇ ਹਫ਼ਤੇ ਆ ਜਾਏਗੀ।
ਜੂਨ ਦੇ ਪਹਿਲੇ ਹਫ਼ਤੇ, ਥੋੜੀ ਦੇਰ ਹੀ ਰਹਿੰਦੀ ਹੈ ਲੀਚੀ।
ਇਹ ਪੰਦਰਾਂ ਵੀਹ ਦਿਨ ਦੀ ਗੇਮ ਹੈ ਸਾਰੀ ਜੀ।
ਹਾਂ, ਪੰਦਰਾਂ ਦੇ ਵੀਹ ਦਿਨ ਚ ਸਾਰੇ ਸਾਲ ਦਾ ਸਾਰੇ ਸਾਲ ਦਾ ਬਾਗ ਦਾ ਖਰਚਾ ਨਿਕਲ ਜਾਂਦਾ।
ਵੀ ਮਹੀਨੇ ਚ ਨਿਕਲ ਜਾਂਦਾ ਜੇ ਕੁਦਰਤ ਸਾਥ ਦੇਵੇ ਤੇ। ਜੇ ਕੁਦਰਤ ਸਾਥ ਦੇਵੇ, ਭਾਅ ਚੰਗਾ ਮਿਲੇ, ਮਾਰਕੀਟ ਚੰਗੀ ਮਿਲੇ, ਕਿਉਂਕਿ ਸਾਡਾ ਸਾਰਾ ਦਿੱਲੀ ਮਾਲ ਜਾਂਦਾ।
ਜੇ ਕੋਈ ਕਿਸਾਨ ਇੱਧਰ ਆਣਾ ਚਾਹੇ, ਜਿੱਦਾਂ ਖੇਤੀ ਵਿਭਿੰਨਤਾ ਚੱਲ ਰਹੀ ਹੈ ਇਸ ਵੇਲੇ, ਸਰਕਾਰ ਵੀ ਰੌਲਾ ਪਾ ਰਹੀ ਹੈ, ਆਣਾ ਚਾਹੇ ਤੇ ਕੀ ਉਹਨੂੰ ਧਿਆਨ ਰੱਖਣਾ ਪਏਗਾ, ਕੀ ਕਹਿਣਾ ਚਾਹੋਗੇ?
ਉਹ ਸਰਕਾਰ ਇਸ ਵੇਲੇ ਬਹੁਤ ਕੁਝ ਦੇ ਰਹੀ ਹੈ, ਬਾਗਾਂ ਲਾਉਣ ਵਾਸਤੇ ਪੈਸੇ ਦੇ ਰਹੀ ਹੈ, ਸਾਰਾ ਉਹ ਦੱਸਦੇ ਨੇ, ਸਾਰੇ ਗਾਈਡ ਕਰਦੇ ਨੇ, ਸਾਨੂੰ ਆਉਣਾ ਚਾਹੀਦਾ ਇਸ ਪਾਸੇ। ਇੱਕ ਤਾਂ ਵਾਤਾਵਰਨ ਹੀ ਸ਼ੁੱਧ ਰੱਖਾਂਗੇ, ਇੱਕ ਲੌਂਗ ਟਰਮ ਦੀ ਫਸਲਾਂ ਨੇ ਤੇ ਵਧੀਆ ਕੰਮ ਹੈ। ਵਤ ਕਿੰਨਾ ਇਸ ਏਰੀਏ 'ਚ ਕਿੰਨਾ ਵਾਤਾਵਰਨ ਵਧੀਆ, ਤੁਸੀਂ ਮੇਰੇ ਬਾਗ 'ਚ ਏਸੀ ਲਾਉਣ ਦੀ ਲੋੜ ਹੀ ਨਹੀਂ।
ਹੋਰ ਵੀ ਕੋਈ ਧਿਆਨ ਰੱਖਣਾ ਪੈਂਦਾ ਹੈ ਇਹਦੇ ਬੂਟਿਆਂ ਦੇ ਆਲੇ ਦੁਆਲੇ ਕੋਈ ਕਰਨਾ ਪੈਂਦਾ?
ਵੇਖੋ, ਜਦੋਂ ਬਾਗ ਲਾਉਣਾ ਵਿੰਡ ਬ੍ਰੇਕ ਤੇ ਲਾਉਣੀ ਪਏਗੀ, ਕਿਉਂਕਿ ਗਰਮ ਹਵਾਵਾਂ ਆਉਂਦੀਆਂ, ਠੰਡੀਆਂ ਹਵਾਵਾਂ ਆਉਂਦੀਆਂ। ਜਿਵੇਂ ਹਵਾ ਆਉਣ ਡਈ ਹੈ ਤੇ ਬਾਹਰ ਬੂਟੇ ਲੱਗੇ ਹੋਣਗੇ, ਉਹਨੂੰ ਡੱਕ ਲੈਣਗੇ, ਬੂਟਿਆਂ ਨੂੰ ਨੁਕਸਾਨ ਨਾ ਹੋਵੇਗਾ। ਜਿੱਥੇ ਨਹੀਂ ਫਿਰ ਬੂਟੇ ਪੁੱਟੇ ਵੀ ਜਾ ਸਕਦੇ ਨੇ, ਪਾਣੀ ਲੱਗਾ ਹੋਏਗਾ, ਫਲ ਵੀ ਝੜੇਗਾ। ਇਸ ਕਰਕੇ ਸਾਰੀ ਵਿਉਂਤਬੰਦੀ ਨਾਲ ਕੰਮ ਸੋਚ ਸਮਝ ਕੇ ਕੰਮ ਕਰਨਾ ਚਾਹੀਦਾ, ਕਾਹਲੀ ਨਹੀਂ ਕਰਨੀ ਚਾਹੀਦੀ।
ਤੇ ਬਿਲਕੁਲ ਜੀ, ਅਗਲੇ ਮਹੀਨੇ ਤੁਹਾਨੂੰ ਮਿਠਾਸ ਨਾਲ ਭਰੀ ਹੋਈ ਲੀਚੀ ਮਾਰਕੀਟ ਵਿੱਚ ਦੇਖਣ ਨੂੰ ਮਿਲੇਗੀ, ਖਾਣ ਨੂੰ ਮਿਲੇਗੀ ਔਰ ਕਿਸਾਨਾਂ ਨੂੰ ਇਸ ਪਾਸੇ ਆਉਣਾ ਚਾਹੀਦਾ ਕਿਉਂਕਿ ਸਰਕਾਰ ਵੱਲੋਂ ਵੀ ਕਾਫੀ ਸਹੂਲਤਾਂ ਦਿੱਤੀਆਂ ਗਈਆਂ ਲੀਚੀ ਉਤਪਾਦਕਾਂ ਨੂੰ ਬਾਗ ਲਗਾਉਣ ਲਈ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News Punjab.